ਹਾਂਜੀ ਸਰ, ਦੱਸ ਦਿਓ ਅੱਜ ਦੀ ਮੀਟਿੰਗ ਹੋਈ।
ਇਹ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਧੰਨਵਾਦ, ਗੁਰਦਾਸਪੁਰ ਦੇ ਆਪਣੇ ਸਾਰੇ ਮੀਡੀਆ ਕਰਮੀਆਂ ਦਾ ਬਹੁਤ ਧੰਨਵਾਦ ਕਿ ਤੁਸੀਂ ਕੀਮਤੀ ਟਾਈਮ ਕੱਢ ਕੇ ਆਏ ਹੋ। ਸਾਡੀ ਜਿਹੜੀ ਡਿਸਟ੍ਰਿਕਟ ਦੀ ਰਿਵਿਊ ਮੀਟਿੰਗ ਹੁੰਦੀ ਹੈ, ਉਹ ਅੱਜ ਅਸੀਂ ਕੀਤੀ ਹੈ ਔਰ ਅੱਜ ਮੀਟਿੰਗ ਦਾ ਏਜੰਡਾ ਮੁੱਖ ਹੜ੍ਹਾਂ ਦਾ, ਕਿਉਂਕਿ ਇਹ ਤਾਂ ਪਹਿਲਾਂ ਜਿਹੜਾ ਪਾਣੀ ਆਇਆ ਅਜੇ ਭਲੇ ਇਹ ਸਮਝ ਲਓ ਕਿ ਇੱਕ ਟ੍ਰੇਲਰ ਹੀ ਹੈ। ਅਸਲ ਮਤਲਬ ਜਿਹੜਾ ਅੱਗੇ ਸਾਉਣ ਦਾ ਮਹੀਨਾ ਤੇ ਝੜੀਆਂ ਤੇ ਮੀਂਹ ਉਹ ਹੁਣ ਸ਼ੁਰੂ ਹੋਣੇ ਆ, ਉਹਦੇ ਪ੍ਰਬੰਧਾਂ ਵਾਸਤੇ ਕੀਤੀ ਹੈ। ਸਾਰੇ ਮਹਿਕਮੇ, ਸਾਡੇ ਡੀਸੀ ਸਾਹਿਬ, ਐਸਐਸਪੀ ਸਾਹਿਬ, ਬੀਐਸਐਫ ਦੇ ਡੀਆਈਜੀ ਸਾਹਿਬ, ਏਡੀਸੀ ਸਾਹਿਬ, ਸਾਡੇ ਐਮਐਲਏ ਸਾਹਿਬਾਨ, ਸ਼ੈਰੀ ਕਲਸੀ ਜੀ, ਸਾਡੇ ਹਲਕਾ ਇੰਚਾਰਜ, ਸਾਰੇ ਸਭ ਨੇ ਰਲ ਕੇ ਤੈਅ ਕੀਤਾ ਕਿ ਜੇ ਪਾਣੀ ਆਵੇ, ਪਹਿਲਾਂ ਤਾਂ ਸਾਡੀ ਮਹਾਰਾਜ ਸੱਚੇ ਪਾਤਸ਼ਾਹ ਦੇ ਅਗਾੜੀ ਬੇਨਤੀ ਆ ਕਿ ਉਹ ਇੱਦਾਂ ਦਾ ਮੌਕਾ ਨਾ ਲਿਆਵੇ, ਬਟ ਜੇ ਆਇਆ ਤੇ ਅਸੀਂ ਉਹਦੇ ਪ੍ਰਬੰਧਾਂ ਲਈ ਹਰ ਪੱਖੋਂ ਜਿਹੜੇ ਉਹ ਬੰਦੋਬਸਤ ਜਿਹੜੇ ਕੀਤੇ, ਉਹਦਾ ਰਿਵਿਊ ਕੀਤਾ ਕਿ ਆਪਾਂ ਕਿਸ ਸਥਿਤੀ ਦੇ ਵਿੱਚ ਹੈ ਜੇ ਅੱਜ। ਸੋ ਸਾਰੀਆਂ ਚੀਜ਼ਾਂ ਅਫਸਰਾਂ ਦੀਆਂ ਅਸੀਂ ਡਿਊਟੀਆਂ ਲਾਈਆਂ ਔਰ ਮੈਨੂੰ ਲੱਗਦਾ ਕਿ ਗੁਰਦਾਸਪੁਰ ਦੇ ਸਾਰੇ ਅਧਿਕਾਰੀ ਜਿਹੜੇ ਗੁਰਦਾਸਪੁਰ ਦੇ ਵਿੱਚ Punjab ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਬਿਲਕੁਲ ਰੈਡੀ ਟੂ ਗੋ ਆ। ਜੇ ਕੋਈ ਪ੍ਰੋਬਲਮ ਆਉਂਦੀ ਆ ਤੇ ਉਹਦੇ ਹੱਲ ਵਾਸਤੇ, ਉਹਦਾ ਮੁਕਾਬਲਾ ਕਰਨ ਵਾਸਤੇ ਸਾਡੀ ਸਾਰੀ ਟੀਮ ਜਿਹੜੀ ਆ ਬਿਲਕੁਲ ਰੈਡੀ ਆ। ਉਹਦਾ ਅਸੀਂ ਰਿਵਿਊ ਕਰਨ ਲਈ ਮੀਟਿੰਗ ਕੀਤੀ।
ਬਿਲਕੁਲ ਸਰ, ਜਿਸ ਤਰ੍ਹਾਂ ਤੁਸੀਂ ਦੱਸਿਆ ਰਿਵਿਊ ਕਰਨ ਵਾਸਤੇ, ਜਿਹੜਾ ਪਹਿਲਾਂ ਹੀ ਸਰ ਹਾਲਾਤ ਬਣੇ ਨੇ ਜਾਂ ਜਿਵੇਂ ਉੱਦਾਂ ਹੋਇਆ Punjab ਦੇ, ਕੀ ਉਦੋਂ ਉਹਦੇ 'ਚ ਕੋਈ ਨਾ ਕੋਈ ਕਮੀਆਂ ਰਹਿ ਗਈਆਂ ਜੀ ਜਾਂ ਉਹ ਰਿਵਿਊ ਨਹੀਂ ਹੋ ਪਾਇਆ ਜਾਂ ਜਿਹੜੇ?
ਨਹੀਂ, ਦੇਖੋ, ਜਦੋਂ ਅਚਨਚੇਤ ਕੋਈ ਗੱਲ ਹੁੰਦੀ ਹੈ ਨਾ, ਅਚਨਚੇਤ ਦੇ ਵਿੱਚ ਕਿਤੇ ਨਾ ਕਿਤੇ ਕੁਝ ਥੋੜਾ ਬਹੁਤਾ ਰਹਿ ਜਾਂਦੀ ਕਮੀ। ਉਹ ਵੀ ਰਿਵਿਊ ਦਾ ਹਿੱਸਾ ਹੀ ਹੈ ਕਿ ਯਾਰ ਆਹ ਕਮੀ ਅਚਨਚੇਤ ਹੋਇਆ ਰਹਿ ਗਈ ਹੈ, ਅੱਗੇ ਜੇ ਅਚਨਚੇਤ ਇਦਾਂ ਆ ਜਾਏ ਤਾਂ ਹੁਣ ਉਹ ਕਮੀ ਨਾ ਰਹੇ।
ਸਰ, ਸ਼ਿਕਾਇਤਾਂ ਜਿਹੜੀ ਜ਼ਿਆਦਾ ਆਈਆਂ ਵੀ ਜਿਹੜੇ ਨਾਲੇ ਨੂਲੇ ਸਫਾਈਆਂ ਨਹੀਂ ਹੋਈਆਂ, ਜਿਹੜੀ ਦਿੱਕਤ ਆਮ ਇਰੀਗੇਸ਼ਨ ਡਿਪਾਰਟਮੈਂਟ ਦੀ ਜ਼ਿਆਦਾ ਸ਼ਿਕਾਇਤਾਂ ਆ ਗਈ, ਬਾਕੀ ਤਾਂ ਆਲ ਠੀਕ ਸੀਗਾ।
ਆ ਨਹੀਂ, ਅਸੀਂ ਉਹ ਡਿਊਟੀ ਲਾਤੀ। ਹਾਂ, ਨਾਲਿਆਂ ਦੀ, ਸ਼ਹਿਰਾਂ ਦੇ ਵਿੱਚ ਵੀ ਨਾਲਿਆਂ ਦੀ ਡਿਊਟੀ ਲਾਈ ਕਿ ਸ਼ਹਿਰਾਂ ਦੇ ਵਿੱਚ ਵੀ ਜਿੰਨੇ ਸਾਡੇ ਦੀਨਾਨਗਰ, ਗੁਰਦਾਸਪੁਰ, ਬਟਾਲਾ, ਕਾਦੀਆਂ, ਧਾਰੀਵਾਲ, ਜਿੰਨੇ ਵੱਡੇ ਸ਼ਹਿਰ ਪੈਂਦੇ, ਸਭ ਦੇ ਵਿੱਚ ਨਾਲੇ ਜਿਹੜੇ ਆ ਉਹਨਾਂ ਨੂੰ ਕਲੀਨ ਕਰਾਂਗੇ। ਜਿਹੜੇ ਡਰੇਨਸ ਰਹਿੰਦੀਆਂ ਉਹਨਾਂ ਨੂੰ ਕਲੀਨ ਕਰਾਂਗੇ ਆਉਂਦੇ ਦਿਨਾਂ 'ਚ। ਅੱਜ ਹੀ ਸਭ ਅਫਸਰਾਂ ਦੀਆਂ ਡਿਊਟੀਆਂ ਲਾਈਆਂ। ਸੋ ਮੈਨੂੰ ਲੱਗਦਾ ਕਿ ਕੋਈ ਇਦਾਂ ਦੀ ਸਮੱਸਿਆ ਨਹੀਂ ਹੋਊ।
ਗੁਰਦਾਸਪੁਰ 'ਚ ਮੇਨ ਮਕੌੜਾ ਪੱਤਰਾਂ ਵਾਲੀ ਆਉਂਦੀ ਪ੍ਰੋਬਲਮ, ਤੁਸੀਂ ਵਿਜ਼ਿਟ ਕੀਤਾ ਸੀ ਉੱਥੇ ਉਹ ਰਹਿੰਦਾ ਜੀ।
ਹਾਂਜੀ। ਹਾਂ।
ਪੱਕੇ ਪੁਲ ਦੀ ਬੜੇ ਚਿਰ ਦੀ ਮੰਗ ਹੈ, ਸ਼ਾਇਦ ਉਹ
ਨਾ ਨਾ, ਉਹ ਪੁਲ ਮਨਜ਼ੂਰ ਹੋ ਗਿਆ, ਕਿਉਂਕਿ ਤੁਹਾਨੂੰ ਪਤਾ, ਤੁਸੀਂ ਤੇ ਸਿਆਣੇ ਮੀਡੀਆ ਵਾਲੇ ਜੇ, ਬਾਰਡਰ ਦੇ ਉੱਤੇ ਜਦੋਂ ਆਪਾਂ ਕੋਈ ਪੁਲ ਵਗੈਰਾ ਬਣਾਉਂਦੇ ਆ ਤੇ ਉਹਦੇ 'ਚ ਕਈ ਪਾਸਿਓਂ ਐਨਓਸੀ ਜਿਹੜੀਆਂ ਲੈਣੀਆਂ ਪੈਂਦੀਆਂ। ਪੁਲ ਮਨਜ਼ੂਰ ਹੈ, ਪਰ ਕੁਝ ਐਨਓਸੀ ਜਿਹੜੀਆਂ ਦਿੱਲੀ ਹੋਮ ਮਿਨਿਸਟਰੀ ਦੇ ਨਾਲ, ਫੌਜ ਦੇ ਨਾਲ, ਬੀਐਸਐਫ ਦੇ ਨਾਲ ਕਈ ਪਾਸੇ ਸੀਗੇ, ਪਰ ਉਹ ਲਗਭਗ ਡਨ ਹੋ ਗਿਆ।
ਮੈਨੂੰ ਲੱਗਦਾ ਕਿ ਜਲਦੀ ਉਹ ਪੁਲ ਸ਼ੁਰੂ ਹੋ ਜਾਊਗਾ ਔਰ ਉੱਥੋਂ ਦੇ ਜਿਹੜੇ ਅਗਲੇ ਪਿੰਡ ਨੇ ਉਹਨਾਂ ਨੂੰ ਉਹ ਬਹੁਤ ਵੱਡੀ ਸਹੂਲਤ ਹੋਊ।
ਸਰ, ਉਹ ਟਾਹਲੀ ਸਾਹਿਬ ਗੁਰਦੁਆਰਾ ਸਾਹਿਬ ਇਤਿਹਾਸਕ, ਉਹਨਾਂ ਦਾ ਪੁਲੀ ਰਸਤਾ ਟੁੱਟਿਆ ਪਿਆ, ਉੱਥੋਂ ਦੇ ਲੋਕ ਵਲ ਕੇ ਆ ਰਹੇ, ਉਹ ਲੋਕ ਸ਼ਾਇਦ ਧਰਨਾ ਵੀ ਦੇਣ ਜਾ ਰਹੇ ਆ, ਕਹਿੰਦੇ ਵੀ ਸਾਡੀ ਇੱਕ ਛੋਟੀ ਜਿਹੀ ਪੁਲੀ ਆ, ਉਹ ਨਹੀਂ ਬਣ ਸਕੀ।
ਕੋਈ ਗੱਲ ਮੈਨੂੰ ਪਤਾ ਨਹੀਂ, ਪਰ ਮੈਂ ਡੀ ਸਾਹਿਬ ਨੂੰ ਕਹੂੰਗਾ ਕਿ ਇਹ ਮੌਕਾ ਜਾ ਕੇ ਦੇਖ ਲੈਣਗੇ, ਜੇ ਕੋਈ ਇਦਾਂ ਦੀ ਨਿੱਕੀ ਮੋਟੀ ਹੋਈ ਉਹ ਆਪਾਂ ਹੱਲ ਕਰ
ਇੱਕ ਸਰ, ਕਿਸਾਨ ਜਥੇਬੰਦੀਆਂ ਦਾ ਕਹਿਣਾ ਕਿ ਜਿਹੜੀ ਰਾਜਸਥਾਨ ਫੀਡਰ ਵਗੈਰਾ ਨਹਿਰਾਂ ਦੇ ਵਿੱਚ ਪਾਣੀ ਨਹੀਂ ਛੱਡਿਆ ਜਾ ਰਿਹਾ, ਕਹਿੰਦਾ ਜੇ ਕੋਈ ਪਾਣੀ ਜਿਹੜਾ ਉਹਦੇ ਕਰਕੇ ਜੇ ਛੱਡ ਦਿੱਤਾ ਜਾਵੇ ਤਾਂ ਉਧਰ ਨੂੰ ਚੱਲ ਵੀ ਜਾਵੇ, ਥੋੜਾ ਬਹੁਤਾ ਸਾਡਾ ਹੋ ਜਾਏ।
ਨਹੀਂ ਨਹੀਂ ਨਹੀਂ, ਨਹਿਰਾਂ ਦੇ ਵਿੱਚ ਪਾਣੀ ਜਿਹੜਾ ਅੱਗੇ ਜਾ ਕੇ ਸਾਡੇ ਕਿਸਾਨਾਂ ਦੀਆਂ ਫਸਲਾਂ, ਸਾਡੇ ਕਿਸਾਨਾਂ ਨੇ ਤਾਂ ਅੱਗੇ ਹੱਥ ਕਰੇਗਾ ਤੇ ਇੱਕ ਪਾਣੀ ਬੰਦ ਕਰੋ ਜੀ ਕਿਸ ਤਰ੍ਹਾਂ। ਮੇਰੇ ਨਾਲੇ 'ਚ ਜਿੰਨੀਆਂ ਨਹਿਰਾਂ ਜਾਂਦੀਆਂ, ਲੋਕ ਰੋਜ਼ ਮੇਰੇ ਬੂਹੇ ਘਰ ਬੈਠੇ, ਬੰਦ ਕਰੋ ਜੀ ਪਾਣੀ, ਪਾਣੀ ਪਾਣੀ ਹੋ ਗਿਆ ਗਾੜੀ। ਉਹ ਇਸ ਕਰਕੇ ਕਿ ਫਸਲਾਂ ਨੂੰ ਬਚਾਉਣ ਵਾਸਤੇ ਕੀਤਾ। ਜਿੱਦਣ ਕਿਸਾਨਾਂ ਨੂੰ ਪਾਣੀ ਦੀ ਲੋੜ ਪੈ ਗਈ, ਮੀਂਹ ਹਟ ਗਏ, ਸੀਐਮ ਸਾਹਿਬ ਨੇ ਉਸੇ ਵੇਲੇ ਪਾਣੀ ਜਿਹੜਾ ਮਤਲਬ ਛੱਡ ਦੇਣਾ, ਕੋਈ ਚੱਕਰ
ਸਰ, ਜਿਹੜੀਆਂ ਫਸਲਾਂ ਖਰਾਬ ਹੋਈਆਂ ਜਾਂ ਕੋਈ ਨੁਕਸਾਨ ਹੋਇਆ ਕਿਸੇ ਦਾ, ਉਹਦਾ ਫਿਰ ਕਿੱਦਾਂ ਫਿਰ ਭਰਪਾਈ ਕੀਤੀ ਜਾਏਗੀ?
ਨਾ, ਸਭ ਕੁਝ ਕੀਤੀ ਜਾਊ। ਤੁਸੀਂ ਸੁਣਿਆ ਨਾ, ਸਾਡੇ ਸੀਐਮ ਸਾਹਿਬ ਨੇ ਕਿਹਾ ਕਿ Punjab ਸਰਕਾਰ ਜਿਹੜੀ ਹੈ ਉਹ ਕਿਸਾਨਾਂ ਦੇ ਨਾਲ ਚਟਾਨ ਦੀ ਤਰ੍ਹਾਂ ਖੜੀ ਹੈ, ਜਿੱਥੇ ਕਿਤੇ ਨੁਕਸਾਨ ਹੋਇਆ ਉਹਦੀ ਪੂਰਤੀ ਗਵਰਨਮੈਂਟ ਕਰੂਗੀ।